ਛੇ ਜੂਨ ਨੂੰ ਮਨਾਏ ਜਾ ਰਹੇ ਘੱਲੂਘਾਰਾ ਦਿਵਸ ਨੂੰ ਲੈ ਕੇ ਦੇਸ਼ ਭਰ ਦੀਆਂ ਜਾਂਚ ਏਜੰਸੀਆਂ ਨੇ ਪੰਜਾਬ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ, ਜਿਸ ਦੇ ਚਲਦੇ ਸਰਹੱਦੀ ਇਲਾਕਿਆਂ ਵਿੱਚ ਖਾਸ ਤੌਰ ਤੇ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ। ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਪੁਲਿਸ ਵੱਲੋਂ ਕਈ ਜਗ੍ਹਾ ਤੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ। ਇਸੇ ਅਭਿਆਨ ਵਿੱਚ ਅੱਜ ਬੱਸ ਸਟੈਂਡ ਤੋਂ ਇੱਕ ਲਵਾਰਿਸ ਬੈਗ ਮਿਲਿਆ, ਜਿਸ ਵਿੱਚੋਂ ਕਾਲੇ ਰੰਗ ਦੀ ਵਰਦੀ, ਇੱਕ ਬੈਜ ਅਤੇ ਪੰਜ ਸੌ ਰੁਪਏ ਦਾ ਨਕਲੀ ਨੋਟ ਬਰਾਮਦ ਹੋਇਆ ਹੈ। ਇਹੀ ਕਾਰਨ ਹੈ ਕਿ ਬੇਹੱਦ ਸੰਵੇਦਨਸ਼ੀਲ ਮੰਨੇ ਜਾ ਰਹੇ ਗੁਰਦਾਸਪੁਰ ਅਤੇ ਪਠਾਨਕੋਟ 'ਚ ਪੁਲਿਸ ਲਗਾਤਾਰ ਮੁਸਤੈਦੀ ਨਾਲ ਜੁਟੀ ਹੋਈ ਹੈ।
ਐਕਚੁਅਲੀ ਇਹ ਸਿਰਫ ਪ੍ਰੀਕਾਸ਼ਨਰੀ ਮੈਜਰ ਆ ਸਾਡੇ, ਅਲੱਗ-ਅਲੱਗ ਤਰੀਕਿਆਂ ਨਾਲ ਬੱਸ ਸਟੈਂਡ ਦੀ ਚੈਕਿੰਗ, ਰੇਲਵੇ ਸਟੇਸ਼ਨ ਦੀ ਚੈਕਿੰਗ ਔਰ ਜਿਹੜੇ ਕਰਾਊਡੀ ਏਰੀਆ ਦਾ ਸ਼ਹਿਰ ਦੇ, ਉਹਨਾਂ ਦੀ ਮੁਸਤੈਦੀ ਨਾਲ ਚੈਕਿੰਗ, ਤਾਂ ਕਿ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਕਾਰਾ ਨਾ ਕਰਕੇ ਚਲਾ ਜਾਵੇ। ਸਿਰਫ ਪ੍ਰੀਕਾਸ਼ਨਰੀ ਮੈਜਰ ਆ ਸਾਡੇ। ਅੱਜ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ, ਜਿਹੜੀ ਮੇਨ ਜੀਟੀ ਰੋਡ ਆ, ਹਾਈਵੇ, ਇਹਨੂੰ ਚੈੱਕ ਕੀਤਾ। ਇੱਥੇ ਅਲੱਗ-ਅਲੱਗ ਜਿਹੜੇ ਕਈ ਈਵਨ ਅਸੀਂ ਸਪੈਸ਼ਲੀ ਉਹ ਗੱਡੀਆਂ ਚੈੱਕ ਕੀਤੀਆਂ ਜਿਨ੍ਹਾਂ ਉੱਤੇ ਅਨਆਥੋਰਾਈਜ਼ਡ ਸਟਿੱਕਰ ਲੱਗੇ, ਉਹ ਉਤਾਰੇ ਆ। ਜਿਹੜੇ ਕੋਈ ਪ੍ਰੈਸ ਵਾਲਾ ਜਾਂ ਕੋਈ ਵੀਆਈਪੀ ਪਾਰਕਿੰਗ ਵਾਲਾ, ਇਦਾਂ ਦੇ ਜਿਹੜੇ ਅਨਆਥੋਰਾਈਜ਼ਡ ਸਟਿੱਕਰ ਆ, they are removed. ਇੱਕ ਇੱਕ ਸਾਨੂੰ ਬੱਸ ਸਟੈਂਡ ਤੇ ਲਵਾਰਸ ਬੈਗ ਮਿਲਿਆ, ਬਟ ਉਹਦੇ ਚੋਂ ਉਹਦਾ ਆਧਾਰ ਕਾਰਡ, ਆਈਡੀ ਕਾਰਡ ਮਿਲ ਗਿਆ। ਉਹ ਅਜੀਤ ਸਿੰਘ ਨਾਂ ਦੇ ਬੰਦੇ ਦਾ, ਕਪੂਰਥਲਾ। ਉਹ ਸ਼ਾਇਦ ਉੱਨੀ ਸੌ ਚੌਂਤੀ ਦਾ ਉਹਨਾਂ ਦਾ ਬਰਥ ਆ, ਏਜਡ ਹੋਣ ਕਰਕੇ ਜਾਂਦੇ ਭੁੱਲ ਗਏ ਆ, ਬਟ ਉਹਦੀ ਥੋਰਲੀ ਸਰਚ ਕੀਤੀ ਆ, ਉਹ 'ਚ ਕੁਝ ਮਿਲਿਆ ਨਹੀਂ ਆ। ਉਹ ਅਸੀਂ ਬੱਸ ਸਟੈਂਡ ਚੌਂਕੀ ਦੇ ਵਿੱਚ ਰਖਵਾਇਆ। ਇਹ ਕੰਟੀਨਿਊ ਹੈ ਜੀ, ਮਤਲਬ ਫਿਲਹਾਲ ਛੇ ਸੱਤ ਜੂਨ ਤੱਕ ਤੇ ਹੈ ਹੀ ਆ, ਉਸ ਤੋਂ ਬਾਅਦ ਵੀ ਇਹ ਕੰਟੀਨਿਊ ਰਹੂਗੀ। ਉਹਨਾਂ ਨੂੰ ਅਸੀਂ ਇਹ ਮੈਂ ਤੇ ਇਹ ਅਪੀਲ ਕਰੂੰਗਾ ਵੀ ਆਪਣੀ ਸੁੱਖ ਸ਼ਾਂਤੀ ਸ਼ਹਿਰ 'ਚ ਬਣਾਈ ਰੱਖਣ। ਜੇ ਕੋਈ ਗਲਤ ਅਨਸਰ ਕੋਈ ਸ਼ਰਾਰਤ ਕਰਦਾ ਤੇ ਉਹਦੀ ਕਾਨੂੰਨ ਮੁਤਾਬਕ ਕਾਰਵਾਈ, ਸਖਤ ਕਾਰਵਾਈ ਕੀਤੀ ਜਾਊਗੀ।
ਪੁਲਿਸ ਮੁਤਾਬਕ ਛੇ ਜੂਨ ਤੋਂ ਬਾਅਦ ਵੀ ਇਸੇ ਤਰ੍ਹਾਂ ਚੈਕਿੰਗ ਮੁਹਿੰਮ ਜਾਰੀ ਰਹੇਗੀ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਸਰਹੱਦੀ ਇਲਾਕੇ ਵਿੱਚ ਸ਼ੱਕੀ ਗਤੀਵਿਧੀਆਂ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਪੁਲਿਸ ਅਤੇ ਫੌਜ ਵੱਲੋਂ ਲਗਾਤਾਰ ਚੌਕਸੀ ਵਰਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.